ਦੇ ਵਿੱਚ 2013 ਚ ਅਮਰੀਕਾ ਦੀ ਆਪਣੀ ਸਿਟੀਜ਼ਨਸ਼ਿਪ ਛੱਡ ਕੇ ਮੈਂ ਪੰਜਾਬ ਦੇ ਵਾਸਤੇ, ਮਤਲਬ ਜਿਹੜਾ ਪੰਜਾਬ ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ 'ਚ ਛੱਡ ਕੇ ਮੈਂ ਵਾਪਸ ਆਇਆ। ਔਰ ਮੈਂ ਜਦੋਂ ਦਾ ਆਇਆ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਕਰੀਬ 26 ਦਸੰਬਰ 2015 'ਚ ਸ਼ਾਮਲ ਹੋਇਆ ਸੀਗਾ ਔਰ ਮੈਂ ਅੱਜ ਤੱਕ ਕਦੇ ਵੀ ਇੱਕ ਵੀ ਛੁੱਟੀ ਨਹੀਂ ਕੀਤੀ। 24 ਘੰਟੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਹਾ। ਤੁਹਾਡੇ ਤੋਂ ਬਹੁਤ ਸਾਰੇ ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ, ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮਹਿਕਮੇ ਘਟ ਗਏ ਜੀ, ਵੱਧ ਗਏ ਜੀ, ਕੀ ਹੋਇਆ ਜੀ। ਸੋ ਮੈਂ ਤੁਹਾਨੂੰ ਅੱਜ ਵੀ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ। ਮੈਂ ਜਦੋਂ ਆਇਆ ਸੀਗਾ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ, ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ। ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਵਫਾਦਾਰ ਸਿਪਾਹੀ ਹਾਂ ਆਪਣੀ ਪਾਰਟੀ ਦਾ, ਆਪਣੇ ਕੌਮੀ ਕਨਵੀਨਰ ਦਾ, ਅਰਵਿੰਦ ਕੇਜਰੀਵਾਲ ਜੀ ਦਾ। ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ। ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ, ਧੰਨਵਾਦ ਵੀ ਉਹਨਾਂ ਦਾ। ਉਹਨਾਂ ਨੇ ਮੈਨੂੰ ਕਰੀਬ 3.5 ਸਾਲ ਜਿਹੜਾ ਉਹ ਕੈਬਨਿਟ ਦੇ ਵਿੱਚ ਜਿਹੜਾ ਮੌਕਾ ਦਿੱਤਾ, ਉਹਨਾਂ ਲਈ ਮੈਂ ਸਦਾ ਹੀ ਰਿਣੀ ਰਹੂੰਗਾ। ਔਰ ਮੈਂ ਜਦੋਂ ਮੈਨੂੰ ਪਹਿਲਾਂ ਮਹਿਕਮੇ ਦਿੱਤੇ ਸੀਗੇ, ਮੈਂ ਉਦੋਂ ਜਦੋਂ ਮੇਰੇ ਕੋਲ ਪੰਚਾਇਤੀ ਰਾਜ ਵਾਲਾ ਮਹਿਕਮਾ ਸੀਗਾ, ਮੈਂ 11,000 ਏਕੜ ਜ਼ਮੀਨ ਜਿਹੜੀ ਉਹ ਪੰਜਾਬ ਨੂੰ ਛੁਡਾ ਕੇ ਦਿੱਤੀ। ਮੈਂ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦਾ ਪਹਿਲਾ ਪੋਲੀਟੀਕਲ ਲੀਡਰ ਹਾਂ ਜਿਹਨੇ ਆਪਣੇ ਸੂਬੇ ਦੀ ਲੋਕਾਂ ਵੱਲੋਂ ਮੱਲੀ 11,000 ਏਕੜ ਜ਼ਮੀਨ ਜਿਹੜੀ ਹੈ ਉਹ ਛਡਵਾਈ ਔਰ ਉਹਦੀ ਉਸ ਸਮੇਂ ਕੀਮਤ ਜਿਹੜੀ ਸੀਗੀ ਉਹ 2700 ਕਰੋੜ ਦੇ ਕਰੀਬ ਸੀਗੀ। ਔਰ ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ NRI department ਦੇ ਉੱਤੇ ਲਾਈ, ਕਿਉਂਕਿ ਮੈਂ NRI ਸੀਗਾ। ਔਰ ਮੈਂ ਪਿਛਲੇ 2 ਸਾਲਾਂ ਦੇ ਵਿੱਚ ਕਰੀਬ ਕੋਈ 4000 NRI ਦਾ ਕੇਸ ਜਿਹੜਾ ਉਹ ਮੈਂ ਹੱਲ ਕੀਤਾ। ਪਹਿਲਾਂ 9 NRI ਮਿਲੀਸ ਉਸ ਤਰ੍ਹਾਂ ਕਰਾਈਆਂ, ਫਿਰ ਪਿਛਲੇ ਦਸੰਬਰ ਤੋਂ ਆਨਲਾਈਨ ਮਿਲੀਸ, ਜਿਹਦੇ 'ਚ ਲੋਕਾਂ ਨੇ ਬਾਹਰ ਬੈਠੇ NRI ਨੇ ਆਪਣੇ ਕੇਸ ਦੱਸੇ, ਉਹਨਾਂ ਦਾ ਮੈਂ ਹੱਲ ਕੀਤਾ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ ਪੰਜਾਬ ਵਾਸਤੇ ਆਇਆ ਸੀਗਾ। ਪੰਜਾਬ ਵਾਸਤੇ ਮੇਰੀ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ। ਮੈਂ ਪੰਜਾਬ ਲਈ, ਪੰਜਾਬ ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤਾਂ ਉਹਨਾਂ ਦੇ ਖਿਲਾਫ ਜਿਹੜੀ ਮੇਰੀ ਜੰਗ ਆ, ਡਰੱਗ ਡੀਲਰਾਂ ਦੇ ਖਿਲਾਫ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਮੇਰੀ ਮੁਹਿੰਮ ਜਿਹੜੀ ਹੈ ਜਾਰੀ ਰਹੂਗੀ। ਮੈਂ ਆਪਣੀ ਪਾਰਟੀ 'ਚ ਜਿੱਦਾਂ ਪਿਛਲੇ 10 ਸਾਲ ਤੋਂ ਕੰਮ ਕੀਤਾ, ਉਸੇ ਤਰ੍ਹਾਂ ਹੀ ਜਿੰਨੇ ਚਿਰ ਤੱਕ ਮੇਰਾ ਆਖਰੀ ਦਮ ਹੈ, ਜਿੰਨਾ ਚਿਰ ਤੱਕ ਮੇਰਾ ਆਖਰੀ ਸਾਹ ਹੈ, ਓਨਾ ਚਿਰ ਤੱਕ ਮੈਂ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀ ਚਾਹੇ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠੇ ਆ, ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਹੈ, ਲੜਾਈ ਜਿਹੜੀ ਹੈ, ਮੈਂ ਜਾਰੀ ਰੱਖੂੰਗਾ। ਜਿੰਨੀ ਮੇਰੀ 92 ਦੇ ਵਿੱਚ ਦੋਸਤੀ ਸੀ ਉਨੀ ਅੱਜ ਹੈ।
ਹੂੰ
ਦੋਸਤੀ ਵਾਲਾ ਕੋਈ ਚੈਪਟਰ ਉਹ ਨਹੀਂ ਹੈ।
ਹੂੰ
ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੁੱਖ ਮੰਤਰੀ ਨੇ, ਦੇਖੋ
ਤੁਹਾਡੇ ਤੋਂ ਭਰੋਸਾ ਬੜਾ ਕਰਦੇ ਰਹੇ।
ਸਵਾਲ ਤਾਂ ਇਹ
ਮੁੱਖ ਮੰਤਰੀ ਸਾਹਿਬ ਨੇ ਇਹ ਦੇਖਣਾ ਹੁੰਦਾ, ਜੇ ਯਾਰ ਮੇਰੀ ਜਗ੍ਹਾ ਤੇ ਹੋਰ ਕੋਈ ਚੰਗਾ ਬੰਦਾ ਕੰਮ ਕਰ ਲੂ ਫਿਰ ਕੀ ਹੋ ਗਿਆ।
ਹੋਰ ਲਾਇਆ ਨਹੀਂ ਨਾ, ਹੋਰ ਤਾਂ ਖਾਲੀ ਪਿਆ, ਹੋਰ ਤਾਂ ਖਾਲੀ ਪਿਆ।
ਜਦੋਂ ਮੈਂ ਆਇਆ ਸੀ ਸਰ ਜਦੋਂ ਮੈਂ ਆਇਆ ਸੀਗਾ, ਮੈਂ ਪਾਰਟੀ ਨੂੰ ਇਹ ਕਹਿ ਕੇ ਥੋੜਾ ਆਇਆ ਕਿ ਮੈਨੂੰ ਐਮਐਲਏ ਬਣਾਇਓ, ਮੈਨੂੰ ਮੰਤਰੀ ਬਣਾਇਓ, ਮੈਨੂੰ ਆਹ ਅਹੁਦਾ ਦਿਓ, ਮੈਨੂੰ ਫਲਾਨਾ।
ਹੂੰ
ਸਰ ਮੈਂ ਤਾਂ ਪੰਜਾਬ ਲਈ ਕੰਮ ਕਰਨ ਆਇਆ ਸੀ। ਚਲੋ ਪਾਰਟੀ ਨੇ ਮੌਕਾ ਦਿੱਤਾ, ਐਮਐਲਏ ਬਣ ਗਏ, ਪਾਰਟੀ ਨੇ ਮੌਕਾ ਦਿੱਤਾ ਤੇ ਮੁੜ ਕੇ ਜਿਹੜਾ ਮਿਨਿਸਟਰ ਬਣ ਗਏ।
ਪਰ ਧਾਲੀਵਾਲ ਸਾਹਿਬ, ਹੋਰ ਤਾਂ ਕਿਸੇ ਨੂੰ ਬਣਾਇਆ ਹੀ ਨਹੀਂ ਹੈ ਕਿ ਸੰਜੀਵ ਅਰੋੜਾ ਤਾਂ ਪਹਿਲੇ ਹੀ ਤੈਅ ਸੀਗੇ।
ਉਹ ਬਣਾ ਦੇਣਗੇ, ਐਡੀ ਕਿਹੜੀ ਗੱਲ ਆ, ਬਣਾ ਦੇਣਗੇ, ਕੋਈ ਗੱਲ ਨਹੀਂ, ਤੂੰ ਘਬਰਾ ਨਾ, ਕੋਈ ਗੱਲ ਨਹੀਂ, ਮੈਨੂੰ ਥੋੜਾ ਬਣਾਉਣਾ ਕਰਨਗੇ, ਆਪਣਾ ਪਾਰਟੀ ਆਪੇ ਸੋਚੂਗੀ ਤੇ ਚੀਫ ਮਿਨਿਸਟਰ ਸਾਹਿਬ ਨੇ ਸੋਚਣਾ।
ਦੋ ਦੋ ਮੌਕੇ ਤਾਂ ਹਲੇ ਹੈ ਨਹੀਂ, ਹੁਣ ਵਾਰੀ ਵਾਰੀ ਐਕਸਪੈਂਸ਼ਨ ਥੋੜੀ ਹੁੰਦੀ ਰਹਿਣੀ।
ਧਾਲੀਵਾਲ ਸਾਹਿਬ, ਸਵਾਲ ਇਸ ਕਰਕੇ ਹੈ, ਇਸ ਤੋਂ ਪਹਿਲਾਂ
ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂ ਗਾ, ਮੇਰੀ ਲੜਾਈ ਸੈਪਰੇਟ ਹੈ। ਮੈਂ ਪੰਜਾਬ ਲਈ ਲੜਨਾ ਚਾਹੁੰਦਾ, ਪੰਜਾਬ ਲਈ ਮੇਰੀ ਲੜਾਈ ਆ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਸੀਗਾ। ਮੈਂ ਜਿਹੜਾ 10 ਸਾਲ ਕੰਮ ਕੀਤਾ, ਮੈਂ 1 ਘੰਟਾ ਵੀ ਛੁੱਟੀ ਨਹੀਂ ਲਈ। ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ।
ਤੁਹਾਨੂੰ
ਧਾਲੀਵਾਲ ਸਾਹਿਬ,
ਕੋਈ ਗੱਲ ਨਹੀਂ।
ਕਦੋਂ ਪਤਾ ਲੱਗਿਆ, ਕਿਸ ਨੇ ਫੋਨ ਕੀਤਾ ਕਿ
ਅਸਤੀਫਾ ਅੱਜ ਮੰਗਿਆ
ਰਿਜ਼ਾਈਨ ਤੁਸੀਂ
ਤੁਹਾਡਾ
ਜਾਂ ਕੱਲ?
ਅਸਤੀਫਾ ਕਦੋਂ ਮੰਗਿਆ ਸੀ ਤੁਹਾਡਾ?
ਆਪ ਦਿੱਤਾ ਜਾਂ ਪਾਰਟੀ ਨੇ ਮੰਗਿਆ
ਨਹੀਂ,
ਅਸਤੀਫਾ ਅੱਜ ਦਿੱਤਾ ਜੀ?
ਜੀ?
ਨਹੀਂ, ਨਹੀਂ, ਮੈਨੂੰ ਵੇਖੋ, ਮੈਂ ਤਾਂ ਸਰ ਕਈ ਉਹ ਮੈਂ ਤਾਂ ਸਾਡੀ ਕਈ ਵਾਰ ਕਿਹਾ ਸੀਗਾ ਕਿ ਸਰ ਹੋਰ ਕਿਸੇ ਨੂੰ ਬਣਾਓ, ਜਿਹਨੂੰ ਮਰਜ਼ੀ ਬਣਾ ਲਓ, ਕੋਈ ਗੱਲ ਨਹੀਂ, ਮੈਂ ਤਾਂ ਕੰਮ ਕਰਨ ਵਾਲਾ ਬੰਦਾ।
ਅਸਤੀਫਾ ਕਦੋਂ ਮੰਗਿਆ ਸੀ ਕਦੋਂ ਦਿੱਤਾ ਤੁਸੀਂ?
ਹੁਣ ਅਸਤੀਫਾ ਕਦੋਂ ਮੰਗਿਆ ਗਿਆ, ਕਿਸ
ਕਦੋਂ ਮੰਗਿਆ ਸੀ?
ਮੈਂ ਤਾਂ ਅੱਜ ਦਿੱਤਾ ਮੈਂ ਅਸਤੀਫਾ, ਕੋਈ
ਨੇ ਕਿਹਾ? ਨਹੀਂ, ਕਿਹਦਾ ਫੋਨ ਆਇਆ ਕਿ ਅਸਤੀਫਾ ਦੇ ਦਿਓ?
ਨਹੀਂ, ਤੁਸੀਂ ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਨਹੀਂ ਨਹੀਂ, ਅਸਤੀਫਾ ਤੇ ਯਾਰ ਮੁੱਖ ਮੰਤਰੀ ਸਾਹਿਬ ਨੂੰ ਹੀ ਦੇਣਾ। ਅਸਤੀਫਾ ਤਾਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਸੀਗਾ। ਮੈਂ ਤੁਹਾਨੂੰ,
ਮੰਗਿਆ ਕਿਸ ਨੇ ਸੀਗਾ ਜੀ?
ਅੱਛਾ
ਤੁਸੀਂ ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਮੇਰੀ ਗੱਲ ਸੁਣੋ, ਮੈਂ ਆਪਣੇ ਵੱਲੋਂ ਦਿੱਤਾ ਯਾਰ, ਮੈਂ ਥੋੜੀ ਕੋਈ ਗੱਲ, ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ, ਮੈਂ ਕਿਹਾ ਦਿਓ ਜੀ, ਕੋਈ ਗੱਲ ਨਹੀਂ, ਮੁੱਖ ਮੰਤਰੀ ਸਾਹਿਬ ਦੇ।
ਆਪਾਂ ਇਹ ਕਿਹਾ ਗਿਆ ਕਿ ਹੋਰ ਕਿਸੇ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਹਾਂ ਹਾਂ ਬਿਲਕੁਲ, ਔਰ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ।
ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਬਿਲਕੁਲ, ਮੈਨੂੰ ਕਿਹਾ ਤੁਹਾਨੂੰ ਹੋਰ ਕੰਮ ਦੇਣਾ, ਮੈਂ ਕਿਹਾ ਠੀਕ ਹੈ।
ਅੱਛਾ ਅੱਛਾ ਮੰਤਰੀ ਮੰਤਰੀ ਸਾਹਿਬ, 16 ਵੈਸੇ ਮੰਤਰੀ ਹੈਗੇ ਨੇ ਹੁਣ ਤਾਂ ਹੁਣ ਸੰਜੀਵ ਅਰੋੜਾ ਬਣ ਵੀ ਗਏ ਨੇ ਤਾਂ ਵੀ 16 ਹੀ ਰਹੇ, ਤੁਸੀਂ ਬਾਹਰ ਹੋ ਗਏ।
ਹਾਂਜੀ ਹਾਂਜੀ,
ਦੋ ਤਾਂ ਚੇਅਰ ਹੋਰ ਵੀ ਖਾਲੀ ਪਈਆਂ ਸੀ, ਤੁਹਾਨੂੰ ਐਡਜਸਟ ਕੀਤਾ ਜਾਣਾ ਹੁੰਦਾ ਤਾਂ ਐਡਜਸਟ ਕੀਤਾ ਜਾ ਸਕਦਾ।
ਕੋਈ ਗੱਲ ਨਹੀਂ।
ਸਵਾਲ ਪੂਰਾ, ਸਵਾਲ ਪੂਰਾ ਹੋਣਾ।
ਮੈਂ ਕਦੋਂ ਕਿਹਾ ਮੈਨੂੰ ਐਡਜਸਟ ਕਰਨਾ? ਨਾ ਨਾ।
ਤੁਸੀਂ ਮੁੱਖ ਮੰਤਰੀ ਦੇ ਬੜੇ ਕਰੀਬੀ ਮੰਨੇ ਜਾਂਦੇ ਹੋ, ਤੁਹਾਡੀ ਯਾਰੀ ਅੱਜ ਦੀ ਨਹੀਂ, ਸਰਕਾਰ ਦੀ ਨਹੀਂ, ਤੁਹਾਡੀ ਤਾਂ ਬੜੀ ਪੁਰਾਣੀ ਯਾਰੀ ਹੈ।